ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਬੜੇ ਹੀ ਸਮਾਣਾ ਵਿੱਚ ਦੁਖਦਾਈ ਘਟਨਾ ਦੇਖਣ ਨੂੰ ਮਿਲੀ। ਸਮਾਣਾ ਦੀ ਮਸ਼ਹੂਰ ਵਿੱਕੀ ਕਨਫੈਕਸ਼ਨਰੀ ਨੂੰ ਲੱਗੀ ਅੱਗ, ਸਭ ਕੁਝ ਸੜ ਕੇ ਸੁਆਹ। ਸਮਾਣਾ ਦੀ ਮਸ਼ਹੂਰ ਦੁਕਾਨ ਵਿੱਕੀ ਕਨਫੈਕਸ਼ਨਰੀ, ਜੋ ਗਾਂਧੀ ਗਰਾਊਂਡ ਵਿੱਚ ਚੱਲ ਰਹੀ ਸੀ, ਬੀਤੀ ਰਾਤ ਸ਼ਾਰਟ ਸਰਕਟ ਨਾਲ ਦੁਕਾਨ ਵਿੱਚ ਅੱਗ ਲੱਗ ਗਈ। ਰਾਤ ਦੇ 2 ਵਜੇ ਚੌਕੀਦਾਰ ਵੱਲੋਂ ਦੁਕਾਨ ਵਿੱਚ ਧੂੰਆਂ ਨਿਕਲਦਾ ਦੇਖ ਕੇ ਮਾਲਕਾਂ ਨੂੰ ਫੋਨ ਤੇ ਦੱਸਿਆ ਗਿਆ। ਕੁਝ ਹੀ ਮਿੰਟਾਂ ਵਿੱਚ ਦੁਕਾਨ ਦੇ ਮਾਲਕ ਨੇ ਦੇਖਿਆ ਕਿ ਦੁਕਾਨ ਵਿੱਚ ਅੱਗ ਦੀ ਲਪਟ ਆ ਰਹੀ ਸਨ। ਉਹਨਾਂ ਨੇ ਸ਼ਟਰ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਅਤੇ ਫਾਇਰ ਬ੍ਰਿਗੇਡ ਨੂੰ ਇਤਲਾਹ ਦਿੱਤੀ। ਮੌਕੇ ਤੇ ਫਾਇਰ ਬ੍ਰਿਗੇਡ ਕਰਮਚਾਰੀ ਦੋ ਗੱਡੀਆਂ ਫਾਇਰ ਬ੍ਰਿਗੇਡ ਦੀ ਲੈ ਕੇ ਪਹੁੰਚ ਗਏ ਅਤੇ ਸੱਬਲਾਂ ਨਾਲ ਸ਼ਟਰ ਨੂੰ ਚੁੱਕਿਆ ਗਿਆ। ਵਿੱਕੀ ਕਨਫੈਕਸ਼ਨਰੀ ਦੇ ਮਾਲਕ ਹਰਪ੍ਰੀਤ ਸਿੰਘ ਅਤੇ ਉਸਦੇ ਪਿਤਾ ਨੇ ਦੱਸਿਆ ਕਿ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ, ਸਾਡਾ 20 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਸਮਾਣਾ ਸ਼ਹਿਰ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਦੇਖ ਕੇ ਸਭ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ। ਹਾਦਸਾ ਕਿਵੇਂ, ਅੱਗ ਕਿਵੇਂ ਲੱਗੀ ਹੈ?
ਪਤਾ ਨਹੀਂ ਲੱਗਿਆ, ਸ਼ਾਰਟ ਸਰਕਟ ਹੈ ਜੀ। 2:15 ਵਜੇ ਚੌਕੀਦਾਰ ਨੇ ਫੋਨ ਕੀਤਾ ਜੀ ਵੀ ਤਾਂ ਸ਼ਾਰਟ ਸਰਕਟ ਹੋਇਆ ਵਾ, ਅੰਦਰੋਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਨੇ। ਅਸੀਂ ਫਿਰ ਉਸ ਟਾਈਮ ਭੱਜੇ ਆਏ ਜੀ। ਆ ਕੇ ਸ਼ਟਰ ਖੁੱਲ੍ਹਦਾ ਨਹੀਂ ਸੀ, ਹੁਣ ਸੱਬਲਾਂ ਨਾਲ ਸ਼ਟਰ ਨੂੰ ਖੋਲ੍ਹਿਆ ਜੀ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਆ ਗਈਆਂ ਸੀ ਜੀ, ਉਹਨਾਂ ਨੇ ਆ ਕੇ ਕਾਬੂ ਕੀਤਾ ਜੀ। ਪੁਲਿਸ ਦੇ ਦੋ ਮੁਲਾਜ਼ਮ ਵੀ ਆ ਗਏ ਸੀ ਜੀ, ਧਰਮਿੰਦਰ ਦੇ ਇੱਕ ਹੋਰ ਜੀ। ਹਾਂਜੀ।
ਸਾਰਾ ਕੁਝ ਸੜ ਗਿਆ?
ਹਾਂ, ਸਭ ਕੁਝ ਸੁਆਹ ਹੋ ਗਿਆ ਜੀ। ਲੱਖਾਂ ਰੁਪਏ ਨੁਕਸਾਨ ਹੋ ਗਿਆ ਜੀ। ਅੰਦਰ ਕੈਸ਼ ਵੀ ਸੀ, ਕਾਪੀਆਂ ਕੂਪੀਆਂ ਸਭ ਕੁਝ ਜੀ।
ਮੇਰਾ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਜੀ, ਕੀ ਅੱਗ ਲੱਗੀ ਹੈ?
ਇਹ ਰਾਤੀ 2:15 ਵਜੇ ਚੌਂਕੀਦਾਰ ਦਾ ਫੋਨ ਆਇਆ ਵੀ ਅੰਦਰੋਂ ਅੱਗ ਦੀ ਧੂੰਆਂ ਨਿਕਲ ਰਿਹਾ ਕਾਫੀ, ਵੀ ਅੱਗ ਲੱਗੀ ਹੋਈ ਹੈ, ਤੁਸੀਂ ਫਟਾਫਟ ਆ ਜਾਓ। ਅਸੀਂ 5 ਮਿੰਟ 'ਚ ਆ ਗਏ, ਮੁੰਡੇ ਬੁਲਾਏ ਸ਼ੋਪ 'ਤੇ, ਉਦੋਂ ਤੱਕ ਕਾਫੀ ਅੱਗ ਫੈਲ ਚੁੱਕੀ ਸੀਗੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਫਿਰ ਸ਼ਟਰ ਨਹੀਂ ਸੀ ਖੁੱਲ੍ਹ ਰਿਹਾ, ਫਿਰ ਸ਼ਟਰ ਕੱਟਿਆ, ਇੰਨੇ 'ਚ ਉਹਨੂੰ ਕਾਫੀ ਨੁਕਸਾਨ ਹੋ ਗਿਆ, ਤਕਰੀਬਨ ਸਾਰਾ ਹੀ ਨੁਕਸਾਨ ਹੋ ਗਿਆ ਜੀ।
ਕੀ ਲੱਗਦਾ, ਸ਼ਾਰਟ ਸਰਕਟ ਹੋਇਆ?
ਸ਼ਾਰਟ ਸਰਕਟ ਹੀ ਹੋਏਗਾ ਜੀ, ਦੇਖੋ ਬੰਦ ਦੁਕਾਨ, ਬਾਹਰੋਂ ਤਾਲੇ ਬੰਦ ਹੈ, ਸ਼ਾਰਟ ਸਰਕਟ ਹੀ ਹੋ ਸਕਦਾ, ਹੋਰ ਤਾਂ ਕੀ ਹੋ ਸਕਦਾ ਜੀ।
ਕੁਛ ਨਹੀਂ ਬਚਾ?
ਕੁਛ ਨਹੀਂ ਬਚਿਆ ਜੀ। 15-20 ਲੱਖ ਰੁਪਏ ਦੇ ਕਰੀਬ ਨੁਕਸਾਨ ਹੈ ਜੀ, ਜ਼ਿਆਦਾ ਹੀ ਹੋ ਸਕਦਾ, ਇਹ ਤੋਂ ਘੱਟ ਨਹੀਂ ਹੋ ਸਕਦਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।